ਬਾਬਾ ਸੰਗਤ ਸਿੰਘ ਆਪਣੇ ਸਮੇਂ 'ਚ ਗੁਰੂ ਗੋਬਿੰਦ ਸਿੰਘ ਨੇ ਉਹਨੂੰ ਕਲਗੀ ਦਿੱਤੀ ਠੀਕ ਹੈ ਜੀ, ਜ਼ਿੰਮੇਵਾਰੀ ਸੌਂਪੀ ਅੱਜ ਜੋ ਸ- ਸਾਡੀਆਂ ਸੰਗਤਾਂ ਨੇ, ਨੌਜਵਾਨ ਪੀੜ੍ਹੀ ਹੈ, ਸਾਨੂੰ ਵੀ ਕੁਛ ਨਾ ਕੁਛ ਫਿਊਚਰ ਵਾਸਤੇ ਕੁਛ ਕਰਨਾ ਚਾਹੀਦਾ।
ਜੀ। ਜੀ। ਜੀ।
ਆ ਮੋਰਿੰਡੇ ਦੇ ਵਿੱਚ ਜਾਂ ਆਲੇ ਦੁਆਲੇ ਦੇ ਜਿੰਨੇ ਵੀ ਸਾਡੇ ਸਾਥੀ ਨੇ, ਚਾਹੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੱਚੇ ਰਹਿੰਦੇ ਨੇ, ਉਹਨਾਂ ਨੂੰ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ।
ਸਰਹੰਦ ਦੇ ਸੂਬੇ ਕੋਲ ਜਦੋਂ ਉਹ ਸੀਸ ਕੱਟ ਕੇ ਲੈ ਗਏ ਚੁੱਕ ਗਏ, ਤਾਂ ਉਹ ਫੇਲ ਹੋ ਗਏ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਨਹੀਂ ਹੈ।
ਜੀ। ਹੂੰ ਫੇਲ
ਮੋਰਿੰਡੇ ਚ ਆਉਂਦਾ ਤੇ ਅਸੀਂ ਆਏ ਸਾਲ ਇਹਨਾਂ ਦਾ ਪ- ਅ, ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰਦੇ ਹਾਂ।
ਹਾਂਜੀ। ਮੈਂ ਭੁਪਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਇਤਿਹਾਸਕ ਨਗਰ ਬਾਗਾਂ ਵਾਲਾ ਜਾਣੀ ਕਿ ਮੋਰਿੰਡਾ ਵਿਖੇ। ਤੁਹਾਨੂੰ ਸਾਰਿਆਂ ਨੂੰ ਹੀ ਸਿੱਖ ਇਤਿਹਾਸ ਬਾਰੇ, ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ ਬਾਗਾਂ ਵਾਲੇ ਸ਼ਹਿਰ ਦਾ, ਜਾਣੀ ਕਿ ਮੋਰਿੰਡੇ ਦਾ। ਸੋ ਇੱਥੇ ਅੱਜ ਇੱਕ ਬਹੁਤ ਹੀ ਵਧੀਆ ਨਗਰ ਕੀਰਤਨ ਜੋ ਬਾਬਾ ਸੰਗਤ ਸਿੰਘ ਸੇਵਾ ਦਲ ਵੱਲੋਂ ਹੁਣੇ-ਹੁਣੇ ਚੰਦ ਮਿੰਟਾਂ ਦੇ ਵਿੱਚ ਪਹੁੰਚ ਰਿਹਾ। ਸੋ ਇੱਥੇ ਇੱਕ ਸਟੇ ਹੋਏਗੀ, ਲੰਗਰ ਅ, ਦਾ ਜੋ ਪ੍ਰਸ਼ਾਦੇ ਦਾ ਪ੍ਰਬੰਧ ਹੈ ਉਹ ਸੰਗਤਾਂ ਨੇ ਕੀਤਾ ਹੋਇਆ ਹੈ। ਮੋਹਤਬਾਰ ਸੱਜਣ ਹੈ ਜੋ ਸਾਡੇ ਨਾਲ ਮੌਜੂਦ ਨੇ। ਸੋ ਅਸੀਂ ਤੁਹਾਨੂੰ ਗੱਲਬਾਤ ਕਰਾਵਾਂਗੇ ਅ, ਮੋਹਤਬਾਰ ਸੱਜਣਾਂ ਦੇ ਨਾਲ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਆ।
ਜੋਗੀ ਨੇ ਤੀਰਥ ਆਖਿਆ। ਅੱਲਾ ਜਾ ਰੱਖਿਆ ਜੋਗੀ ਕਹਿੰਦਾ ਬਸ ਹਿੰਦ ਮੈਂ ਇੱਕ ਤੀਰਥ ਹੈ ਯਾਤਰਾ ਕੇ ਲਈ, ਕਟਾਏ ਬੱਚੇ ਬਾਪ ਨੇ ਜਹਾਂ ਖੁਦਾ ਕੇ ਲਈ। ਉਹ ਚਮਕੌਰ ਦੀ ਪਾਵਨ ਪਵਿੱਤਰ ਧਰਤੀ ਜਿਹਦੇ ਜਰੇ ਜਰੇ ਵਿੱਚੋਂ ਕੌਮ ਸੋਧਣ ਵਾਲੀ ਖੁਸ਼ਬੂ ਹੈ, ਉਹ ਪਾਵਨ ਪਵਿੱਤਰ ਧਰਤੀ ਤੋਂ ਨੇਕੀਆਂ ਜਿੰਦਾ ਵੱਡੇ ਸਾਕੇ।
ਲੋਈਆਂ ਲੈ ਕੇ ਲੋਈਆਂ। ਬੋਲੇ ਸੋ ਨਿਹਾਲ। ਨਾਲ ਨਾਲ ਹੋ ਜਾਓ ਮੜੇ। ਪ੍ਰਧਾਨ ਜੀ ਫੋਟੋ ਅੱਗੇ ਹੋ ਜਾਓ ਮਾੜਾ ਜੀ ਅੱਗੇ। ਉਧਰ ਬਣਾਓ ਪਿੱਛੋਂ ਦੀ ਨਾ ਫਿਰ ਸਤਵੰਤ ਪਹਿਲਾਂ ਪਾ ਲੈਣ ਦਿਓ ਜੀ ਫਿਰ। ਦੇਖੀ ਵੀਰੇ, ਦੇਖੀ ਮਾੜਾ ਔਰ ਦੇਖੀ ਬੜਾ। ਇੱਕ ਫੋਟੋ ਲੈਣੀ। ਹੁਣ ਲਾਓ ਜੀ। ਮੈਂ ਕਿਹਾ ਧੁੱਪ ਪੈਂਦੀ ਇੱਧਰ ਸਾਈਡ ਤੇ। ਬਾਜੀ ਰਜਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਆਖੜਾ। ਧੰਨਵਾਦ ਜੀ ਤੁਹਾਡਾ। ਇੱਕ ਮਿੰਟ ਜੀ ਹੋਰ।
ਸਤਿ ਸ੍ਰੀ ਅਕਾਲ। ਪ੍ਰਧਾਨ ਜੀ, ਇਧਰ ਨੂੰ ਕਰ ਦਿਓ ਮੂੰਹ। ਧੰਨਵਾਦ ਜੀ ਤੁਹਾਡਾ ਬਹੁਤ।
ਇੱਕ ਮਿੰਟ ਜੀ।
ਪਾਤੀ ਜੀ, ਪਾਤੀ ਬਾਬਾ ਜੀ ਦੇ ਪਾ ਦਿਓ। ਇਜਾਜ਼ਤ ਹੈ ਜੀ।
ਮੇਰੇ ਕੋਲ ਆ ਜਾਓ,
ਹੋ ਜਾਓ ਨੇੜੇ ਹੋ ਜਾਓ।
ਆਉਣੀ ਘਰ ਜਾ ਕੇ ਆਪਾਂ ਨੇ ਸਾਲ ਬਾਅਦ ਆਉਣੀ।
ਬਿਲਕੁਲ। ਖੜ ਜਾ ਵੀ, ਸੀਟੀ ਕੱਢੋ ਬਾਹਰ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸਮੁੱਚੀ
ਬਾਈ ਇੱਧਰ ਹੋ ਜਾਓ ਮਾੜਾ ਜਿਹਾ ਜੀ।
ਨਾ ਕਰੋ, ਇੱਧਰ ਆ ਜਾਓ। ਪਿੱਛੇ ਪਿੱਛੇ ਹੋ ਜਾਓ ਮਾੜਾ ਯਾਰ, ਪਿੱਛੇ ਹੋ ਜਾਓ। ਤਾਂ ਹੀ
ਚਲੋ ਬਾਬਾ ਜੀ,
ਚਲੋ ਚਲੋ ਚਲੋ। ਸਤਿ ਸ੍ਰੀ ਅਕਾਲ।
ਔਰ ਸਮੁੱਚੀਆਂ ਸੰਗਤਾਂ ਵੱਲੋਂ, ਗੁਰੂ ਨਗਰ ਦੀਆਂ ਸੰਗਤਾਂ ਵੱਲੋਂ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਨਗਰ ਕੀਰਤਨ ਦੇ ਵਿੱਚ। ਬੜੀਆਂ ਸੰਗਤਾਂ ਲੱਗੀਆਂ ਹੋਈਆਂ ਬੜੀਆਂ ਬਾਬਾ ਹਰ ਇੱਕ ਪੜਾਵਾਂ ਤੇ ਨਗਰਾਂ ਨੂੰ ਕੀਤਾ ਰਾਤ ਨੂੰ ਬਹੁਤ ਹੋਏ ਗੁਰੂ ਪਾਤਸ਼ਾਹ ਦੇ ਅਪਾਰ ਸੇਵਾਵਾਂ ਕੀਤੀਆਂ। ਹੋਰ ਸਾਰੀਆਂ ਹੋਰ ਸੰਗਤਾਂ ਵੱਲੋਂ, ਹਰ ਗੁਰੂ ਪਿਆਰੇ ਗੁਰਸਿੱਖਾਂ ਵੱਲੋਂ ਜਿਹੜੇ ਦਾ ਵਰਤਾਨ ਨਗਰ
ਸੋ ਮੇਰੇ ਨਾਲ ਮੌਜੂਦ ਨੇ ਪ੍ਰਿੰਸੀਪਲ ਬਾਬਾ ਸਿੰਘ ਜੀ। ਬਾਬਾ ਸਿੰਘ, ਸਤਿ ਸ਼੍ਰੀ ਅਕਾਲ ਜੀ। ਜੋ ਨਗਰ ਕੀਰਤਨ ਇਤਿਹਾਸਕ ਨਗਰ ਚਮਕੌਰ ਸਾਹਿਬ ਤੋਂ ਬਾਬਾ ਸੰਗਤ ਸਿੰਘ ਜੀ ਸੇਵਾ ਦਲ ਵੱਲੋਂ ਹੁਣੇ-ਹੁਣੇ ਚੰਦ ਮਿੰਟਾਂ 'ਚ ਪਧਾਰ ਰਿਹਾ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਜਿਹੜਾ ਉਦਮ ਹੈ
ਜੀ,
ਇਹ ਸੇ- ਬਾਬਾ ਸੰਗਤ ਸਿੰਘ ਸੇਵਾ ਦਲ ਮੰਡੀ ਗੋਬਿੰਦਗੜ੍ਹ ਵਾਲਿਆਂ ਨੇ ਕਈ ਸਾਲ ਪਹਿਲਾਂ ਦਾ ਸ਼ੁਰੂਆਤ ਕੀਤੀ ਹੋਈ ਹੈ।
ਜੀ ਜੀ ਹਾਂਜੀ,
ਬਾਬਾ ਸੰਗਤ ਸਿੰਘ ਦੀਆਂ ਉਹਦਾ ਮਾਣ ਵੀ ਮਿਲਿਆ ਤੇ ਇਹ ਆ ਰਿਹਾ ਅੱਜ, ਅਸੀਂ ਸਤਿਕਾਰ ਕਰਨ ਲਈ ਇਕੱਠੇ ਹੋਏ ਹਾਂ ਅੱਗੋਂ ਲਈ ਵੀ ਕਰਦੇ ਰਹਾਂਗੇ ਇਹ ਸੱਚ ਹੈ ਕਿ ਚਮਕੌਰ ਦੀ ਗੜ੍ਹੀ 'ਚ ਬਾਬਾ ਸੰਗਤ ਸਿੰਘ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦੇ ਸਿੰਘ ਨੇ ਕਲਗੀ, ਆਪਣੇ ਹਥਿਆਰ, ਸ਼ਾਸਤਰ, ਚੋਲਾ ਦੇ ਕੇ ਇੱਕ ਇੱਕ ਕਿਸਮ ਦਾ ਭੁਲੇਖਾ ਪਾਊ ਰਾਜਨੀਤੀ ਦਾ ਇਹ ਇੱਕ ਫੈਕਟ ਹੈ।
ਮਾਣ ਮਿਲਿਆ। ਜੀ, ਜੀ। ਜੀ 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 ਹੂੰ ਹੂੰ ਜੀ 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 ਹਾਂਜੀ ਹਾਂ ਹਾਂਜੀ
ਸੇ ਉਹ ਉਹਨਾਂ ਨੂੰ ਸ਼ਹੀਦ ਹੋਣ ਦੇ ਲਈ
ਜੀ
ਇਹ ਪੱਕੇ ਤੌਰ 'ਤੇ ਹੀ ਇਹ ਇੱਕ ਕਦਮ ਚੁੱਕਿਆ, ਜਿਸ ਦੇ ਸਿੱਟੇ ਵਜੋਂ ਚਮਕੌਰ ਦੀ ਲੜਾਈ ਜਿੱਤੀ ਗਈ ਅਤੇ ਸਰਹੰਦ ਦੇ ਸੂਬੇ ਕੋਲ ਜਦੋਂ ਉਹ ਸੀਸ ਕੱਟ ਕੇ ਲੈ ਗਏ, ਚੁੱਕ ਗਏ, ਤਾਂ ਉਹ ਫੇਲ ਹੋ ਗਏ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਨਹੀਂ ਹੈ।
ਜੀ ਜੀ। ਜੀ ਹੂੰ ਉਹ ਫੇਲ ਹੋ ਹੂੰ ਹੂੰ
ਅਤੇ ਇਹ ਗੁਰੂ ਉਹ ਕਈ ਇਤਿਹਾਸਕਾਰਾਂ ਨੇ ਜਾਂ ਮਿਲੇ ਸਬੂਤਾਂ ਨੇ ਦੱਸਿਆ ਕਿ ਇਹ ਬਾਬਾ ਸੰਗਤ ਸਿੰਘ ਦਾ ਹੈ।
ਹੂੰ ਹੂੰ ਬਾਬਾ ਸੰਗਤ ਸਿੰਘ।
ਇਹ ਜੁੱਤੀ ਕਿਹਦੀ ਹੈ?
ਹੂੰ ਗੁਰੂ ਗੋਬਿੰਦ ਸਿੰਘ ਦੀ ਹੈ।
ਇਹ ਜੁੱਤੀ ਗੁਰੂ ਗੋਬਿੰਦ ਸਿੰਘ ਦੀ ਹੈ। ਸੋ ਇਸ ਕਰਕੇ ਇਹ ਬਹੁਤ ਹੀ ਵੱਡਾ ਸਾਡੇ 'ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ, ਸਿੱਖ ਇਤਿਹਾਸ ਬਚਿਆ, ਅੱਗੇ ਤੁਰਿਆ ਹੈ।
ਜੀ ਜੀ ਜੀ।
ਵਾਹਿਗੁਰੂ।
ਸੋ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਪ੍ਰਸਿੱਧ ਚਿੱਤਰਕਾਰ ਮਾਸਟਰ ਹਾਕਮ ਸਿੰਘ ਜੀ। ਹਾਕਮ ਸਿੰਘ, ਤੁਸੀਂ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਇਹ ਜੀ ਨਗਰ ਕੀਰਤਨ ਕਾਫੀ ਸਾਲਾਂ ਤੋਂ ਇੱਥੇ ਆਉਂਦਾ ਹੈ। ਇਹਦੇ ਇਹਨਾਂ ਦਾ ਪਹਿਲਾ ਪੜਾਅ ਇੱਥੇ ਮੋਰਿੰਡੇ 'ਚ ਹੁੰਦਾ।
ਜੀ।
ਇੱਥੇ ਇਹਦੇ ਸੰਗਤ ਨੂੰ ਲੰਗਰ ਪਾਣੀ ਛਕਾਇਆ ਜਾਂਦਾ ਅਤੇ ਇਹਦਾ ਪ੍ਰਬੰਧ ਹੈ ਜਿਹੜਾ ਰਮਦਾਸੀਆ ਵੈਲਫੇਅਰ ਸੁਸਾਇਟੀ ਮੋਰਿੰਡੇ ਵੱਲੋਂ ਕੀਤਾ ਜਾਂਦਾ।
ਹੂੰ ਮੋਰਿੰਡੇ ਵੱਲੋਂ ਕੀਤਾ ਗਿਆ।
ਸਵਾਗਤ ਜਿਹੜਾ ਹੈਗਾ ਸੁਸਾਇਟੀ ਵੱਲੋਂ ਕੀਤਾ ਜਾਂਦਾ।
ਠੀਕ ਹੈ ਜੀ। ਸੋ ਕਿੰਨੀ ਕੁ ਦੇਰ ਤੋਂ ਮਾਸਟਰ ਜੀ ਇਹ ਜਿਹੜੇ ਤੁਸੀਂ ਸਵਾਗਤ ਆ, ਕਿੰਨੀ ਕੁ ਦੇਰ ਤੋਂ ਜਿਹੜੇ ਇਸ ਤਰ੍ਹਾਂ ਦੇ ਨਗਰ ਕੀਰਤਨ ਆਉਂਦੇ ਨੇ, ਕਿੰਨੀ ਕੁ ਦੇਰ ਤੋਂ ਤੁਸੀਂ ਕਰਦੇ ਆ?
ਅਸੀਂ ਤਕਰੀਬਨ ਜੀ ਇਹ ਦਸ ਪੰਦਰਾਂ ਸਾਲ, ਪੰਦਰਾਂ ਕੁ ਸਾਲ ਤੋਂ ਇਹ ਨਗਰ ਕੀਰਤਨ ਮੋਰਿੰਡੇ 'ਚ ਆਉਂਦਾ ਅਤੇ ਅਸੀਂ ਆਏ ਸਾਲ ਇਹਨਾਂ ਦਾ ਨਗਰ ਕੀਰਤਨ ਦਾ ਭਰਵਾਂ ਸਵਾਗਤ ਕਰਦੇ ਹਾਂ।
ਹਾਂਜੀ। ਤੁਹਾਨੂੰ ਇਸ ਚੈਨਲ ਤੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਦੇਖ ਰਹੇ, ਤੁਸੀਂ ਸੰਗਤਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਸੰਬੰਧ ਵਿੱਚ?
ਇਹਦੇ 'ਚ ਹੈਗਾ ਵੀ ਆਪਣੀ ਵਿਰਸੇ ਨੂੰ ਨਹੀਂ ਭੁੱਲਣਾ ਚਾਹੀਦਾ, ਜਿਹੜੇ ਸਾਡੇ ਮਹਾਨ ਸ਼ਹੀਦ ਆ ਉਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ।
ਜੀ
ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਹੈਗਾ ਨਾ, ਆਉਣ ਵਾਲੇ ਬੱਚੇ ਜਿਹੜੇ ਵਿਦੇਸ਼ਾਂ ਵਿੱਚ ਵੀ ਬੈਠੇ ਆ, ਥੋੜ੍ਹੇ ਟੁੱਟਦੇ ਜਾ ਰਹੇ ਆ ਸਾਡੇ ਇਤਿਹਾਸ ਨਾਲੋਂ, ਉਹ ਸਾਡੇ ਇਤਿਹਾਸ ਤੋਂ ਜਾਣੂ ਰਹਿਣ।
ਹਾਂਜੀ ਜੀ। ਸੋ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮੌਜੂਦ ਰਹਿਣਗੇ ਬਾਬਾ ਸਾਹਿਬ ਨੂੰ ਸਮਰਪਿਤ ਇੱਕ ਬਹੁਤ ਵਧੀਆ ਸ਼ਖਸੀਅਤ ਹੈ, ਜਿਹੜੇ ਕਿ ਸਮਾਜ ਵਾਸਤੇ ਇੱਕ ਵੱਡਾ ਕੰਮ ਕਰ ਰਹੇ ਨੇ। ਸਰਦਾਰ ਕਿਰਪਾਲ ਸਿੰਘ ਆਰ ਟੀ ਈ ਐਕਸਪਰਟ ਨੇ ਔਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਮਾਜ ਦੇ ਵਿੱਚ। ਸੋ ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਜਿਹੜਾ ਨਗਰ ਕੀਰਤਨ ਸਾਹਿਬ ਆ ਰਹੇ ਨੇ, ਕੁਝ ਮਿੰਟਾਂ ਦੇ ਵਿੱਚ ਇੱਥੇ ਨਗਰ ਕੀਰਤਨ ਦਾ ਵੱਡੇ ਪੱਧਰ ਤੇ ਸਵਾਗਤ ਹੋਣਾ, ਤੁਸੀਂ ਸੁਣਿਆ ਵੀ ਹੋਣਾ ਸਾਥੀਆਂ ਦੇ ਨਾਲੋਂ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅੱਜ ਜਿਹੜਾ ਨਗਰ ਕੀਰਤਨ ਚਮਕੌਰ ਸਾਹਿਬ ਤੋਂ ਆ ਰਿਹਾ ਹੈ ਬਾਬਾ ਸੰਗਤ ਸਿੰਘ ਦੇ ਮੁਤਲਕ ਆਪਾਂ ਮੋਰਿੰਡੇ ਖੜ੍ਹੇ ਹਾਂ, ਇਹ ਬਹੁਤ ਵਧੀਆ ਉਪਰਾਲਾ ਹੈ ਸੰਗਤਾਂ ਦਾ।
ਜੀ। ਜੀ ਜੀ
ਅਤੇ ਦੇਖੋ, ਬਾਬਾ ਸੰਗਤ ਸਿੰਘ ਆਪਣੇ ਸਮੇਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਕਲਗੀ ਦਿੱਤੀ ਠੀਕ ਹੈ ਜੀ, ਜ਼ਿੰਮੇਵਾਰੀ ਸੌਂਪੀ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਸਾਡੇ ਸਮਾਜ ਵਾਸਤੇ ਵੀ ਸਿੱਖਾਂ ਵਾਸਤੇ ਵੀ, ਪਰ ਉਹਨਾਂ ਨੇ ਤਾਂ ਨਹੀਂ ਦੁਬਾਰਾ ਆਉਣਾ।
ਜੀ, ਜੀ। ਜੀ,
ਪਰ ਅੱਜ ਜੋ ਸਾਡੀਆਂ ਸੰਗਤਾਂ ਨੇ, ਨੌਜਵਾਨ ਪੀੜ੍ਹੀ ਹੈ, ਸਾਨੂੰ ਵੀ ਕੁਛ ਨਾ ਕੁਛ ਫਿਊਚਰ ਵਾਸਤੇ ਕੁਛ ਕਰਨਾ ਚਾਹੀਦਾ।
ਜੀ ਜੀ ਜੀ।
ਹਾਂਜੀ।
ਸੋ ਜਿਵੇਂ ਇਸ ਤਰ੍ਹਾਂ ਦੇ ਨਗਰ ਕੀਰਤਨ ਜਿਹੜੇ ਆਉਂਦੇ ਨੇ, ਉਸ ਨਗਰ ਕੀਰਤਨ ਦੇ ਜੋ ਸਾਡਾ ਸਮਾਜ ਹੈ ਜਾਂ ਨਵੀਂ ਪੀੜ੍ਹੀ ਆਪਾਂ ਕਹਿ ਲਵਾਂਗੇ, ਜਿਹੜੀ ਨਵੀਂ ਪੀੜ੍ਹੀ, ਉਹਨਾਂ ਵਾਸਤੇ ਇੱਕ ਰਾਹ ਸਿਰਾ ਵੀ ਸਾਬਤ ਹੋ
ਬਿਲਕੁਲ ਜੀ, ਹੋਣਗੇ, ਇਹ ਰਸਤਾ ਦਿਖਾਉਣਗੇ। ਜਿਹੜੀਆਂ ਮਤਲਬ ਉਹ ਮਤਲਬ ਹਿਸਟਰੀ ਹੈ, ਇਹ ਆਪਣੇ ਆਪ 'ਚ ਅੱਗੇ ਵਾਸਤੇ ਦੱਸੂਗੀ ਹਾਂਜੀ।
ਹੂੰ ਦੱਸੂਗੀ। ਸੋ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੌਜੂਦ ਨੇ ਸਰਦਾਰ ਗੁਰਦਰਸ਼ਨ ਸਿੰਘ ਢੋਲਣ ਮਾਜਰਾ, ਜੋ ਕਿ ਸੰਗਤਾਂ ਦੇ ਵਿੱਚ ਲਗਾਤਾਰ ਵਿਚਰਦੇ ਨੇ। ਸੋ ਢੋਲਣ ਮਾਜਰਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਅੱਜ ਨਗਰ ਕੀਰਤਨ ਹੁਣੇ ਹੁਣੇ ਚੰਦ ਮਿੰਟਾਂ ਦੇ ਵਿੱਚ ਤੁਹਾਡੇ ਸਨਮੁਖ ਹੋਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸ਼ਿਵਾਲਿਕ ਟੀਵੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੁਨੇਹੇ ਤੇ ਉਰੇ ਸਾਡੇ ਵਿੱਚ ਪਹੁੰਚੇ ਨੇ ਤੇ ਆਪਣੀ ਸਾਰਿਆਂ ਦੀ ਬਾਈਟ ਤੇ ਨਗਰ ਕੀਰਤਨ ਜਿਹੜਾ ਆ ਰਿਹਾ ਉਹਨਾਂ ਦੀਆਂ ਵੀ ਵੀਡੀਓ ਵਗੈਰਾ ਵੀਡੀਓਗ੍ਰਾਫੀ ਕਰਨਗੇ। ਤੇ ਦੂਸਰਾ ਹੈ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ, ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਉਸ ਟਾਈਮ ਦੀ ਉਹ ਬਾਈ ਧਾੜ ਦੇ ਪਹਾੜੀ ਰਾਜੇ ਤੇ ਸੂਬੇ ਸਰਹੰਦ ਦੀ ਫੌਜ ਨੂੰ ਜਿਨ੍ਹਾਂ ਨੇ ਧੂੜ ਚਟਾਈ ਸੀਗੀ। ਉੱਥੇ ਜਿਹੜੇ ਤਕਰੀਬਨ ਲਗਭਗ ਸਾਡੇ ਚਾਲੀ ਸ਼ਹੀਦ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਗੁਰੂ ਸਾਹਿਬ ਦੇ ਦੋ ਬੱਚੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ, ਉਹ ਵੀ ਸ਼ਹੀਦ ਹੋਏ ਸੀ।
ਹੂੰ ਹੂੰ ਜੀ।
ਉਹਨਾਂ ਦੇ ਵਿੱਚ ਇੱਕ ਮਾਣ ਜਿਹੜੇ ਕਹਿੰਦੇ ਆ ਵੀ ਉਹ ਛੋਟੀਆਂ ਕੌਮਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਚੱਕਿਆ ਸੀਗਾ ਬੀੜਾ, ਇਨੀ ਗਰੀਬ ਸਿੱਖਨ ਕੋ ਦਊ ਪਾਤਸ਼ਾਹੀ, ਉਹਦਾ ਉਹ ਸੰਕਲਪ ਇੱਥੇ ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਸੰਗਤ ਸਿੰਘ ਜੀ ਦੇ ਕਲਗੀ ਤੋੜਾ ਦੇ ਕੇ ਉਹ ਆਪਣਾ ਜਿਹੜਾ ਉਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਫਰਮਾਨ ਕੀਤਾ ਸੀਗਾ, ਉਹਨੂੰ ਇੱਥੇ ਉਹਨਾਂ ਨੇ ਦ੍ਰਿੜ ਨਿਸ਼ਚੇ ਦੇ ਨਾਲ ਪੂਰਾ ਕੀਤਾ।
ਹੂੰ ਅੱਛਾ ਜੀ, ਹਾਂ। ਹੂੰ ਜੀ
ਤੇ ਮੈਂ ਆਪਣੇ ਸਮੁੱਚੇ ਸਾਧ ਸੰਗਤ ਸਾਰਿਆਂ ਨੂੰ ਕਹਿਣਾ, ਇਹ ਸ਼ਹੀਦ ਕੋਈ ਇੱਕ ਕੌਮ ਦੇ ਨਹੀਂ ਹੁੰਦੇ, ਕਿਉਂਕਿ ਜ਼ਿਆਦਾਤਰ ਜਦੋਂ ਸ਼ਹੀਦਾਂ ਦੀ ਗੱਲ ਆਉਂਦੀ ਆ ਤਾਂ ਸਾਡੇ ਲੋਕ ਬਹੁਤ ਘੱਟ ਆਉਂਦੇ ਨੇ।
ਜੀ।
ਅੱਜ ਵੀ ਤੁਸੀਂ ਦੇਖ ਲਓ ਵੀ ਗੈਦਰਿੰਗ ਜਿਹੜੀ ਹੈਗੀ ਆ, ਜਿੱਦਾਂ ਐਦਾਂ ਦਾ ਨਗਰ ਕੀਰਤਨ ਆਉਂਦਾ, ਜਦੋਂ ਗੁਰੂ ਨਾਨਕ ਦੇਵ ਜੀ ਦਾ ਆਉਂਦਾ ਜਾਂ ਹੋਰ ਆਉਂਦਾ, ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ।
ਹੂੰ
ਇਹਨਾਂ ਦੇ ਵਿੱਚ ਵੀ ਸਾਰੀ ਸੰਗਤ ਨੂੰ, ਸਾਰੀ ਪਬਲਿਕ ਨੂੰ ਆਉਣਾ ਚਾਹੀਦਾ, ਕਿਉਂਕਿ ਇਹੋ ਜਿਹੇ ਅਮਰ ਸ਼ਹੀਦ ਕੋਈ ਹੀ ਮਾਂ ਜੰਮਦੀ ਆ, ਬਿਰਲੀ ਹੀ ਪੁੱਤ ਜੰਮਦੇ ਨੇ ਜਿਹੜੇ ਕੌਮ ਵਾਸਤੇ ਕੁਝ ਕਰਕੇ ਜਾਂਦੇ ਨੇ। ਤੇ ਅਸੀਂ ਤਾਂ ਇਹੀ ਬੇਨਤੀ ਕਰੂੰਗੇ ਪੂਰੇ ਉਹਨੂੰ, ਤੇ ਨੌਜਵਾਨ ਪੀੜ੍ਹੀ ਨੂੰ ਵੀ ਮੈਂ ਮੈਸੇਜ ਦੇਣਾ ਚਾਹੁੰਦਾ, ਕਿਉਂਕਿ ਸਾਡੇ ਵਿੱਚ ਜਿਹੜੇ ਸਾਡੀ ਇਹ ਸਾਡੀ ਰਵਿਦਾਸੀਆ ਵੈਲਫੇਅਰ ਕਮੇਟੀ ਬਣੀ ਹੋਈ ਆ ਮੋਰਿੰਡੇ ਦੀ, ਇਹਦੇ ਵਿੱਚ ਹੁਣ ਸਾਡੇ ਸਾਰੇ ਜਿਹੜੇ ਹੈਗੇ ਆ ਸਰਪ੍ਰਸਤ ਹੋ ਗਏ ਨੇ, ਉਮਰ ਦਰਾਜ਼ ਹੋ ਗਏ ਨੇ। ਸਾਡੀ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜਦੋਂ ਤੱਕ ਸਾਡੀ ਨੌਜਵਾਨ ਪੀੜ੍ਹੀ ਨਹੀਂ ਆਉਂਦੀ ਉਦੋਂ ਤੱਕ ਕੋਈ ਵੀ ਮਿਸ਼ਨ, ਕੋਈ ਵੀ ਕੰਮ ਸਿਰੇ ਨਹੀਂ ਚੜ੍ਹ ਸਕਦਾ। ਤੇ ਹੁਣ ਬੇਨਤੀ ਆ ਮੋਰਿੰਡੇ ਦੇ ਵਿੱਚ ਜਾਂ ਆਲੇ ਦੁਆਲੇ ਦੇ ਜਿੰਨੇ ਵੀ ਸਾਡੇ ਸਾਥੀ ਨੇ, ਚਾਹੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੱਚੇ ਰਹਿੰਦੇ ਨੇ, ਉਹਨਾਂ ਨੂੰ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ, ਆਪਣੇ ਰਹਿਬਰਾਂ ਨਾਲ ਜੁੜਨਾ ਚਾਹੀਦਾ। ਇੰਨੀ ਕੁ ਬੇਨਤੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਜੀ।